ਵਿਕਾਸ। ਆਹ ਦੇਖੋ ਵਿਕਾਸ ਆ ਜਿਹੜਾ ਸਾਡੇ ਮਾਨਸਾ ਦੀਆਂ ਗਲੀਆਂ, ਹਰ ਇੱਕ ਗਲੀ ਦੇ ਵਿੱਚ ਐਦਾਂ ਜਿਹੜਾ ਪਾਣੀ ਭਰਿਆ ਹੋਇਆ ਸੀਵਰੇਜਾਂ ਦਾ। ਦੇਖੋ ਜਿਹੜਾ ਇੱਕ ਤਲਾਬ ਟੋਭਾ ਬਣਿਆ ਹੋਇਆ, ਇੱਕ ਝੀਲਾਂ ਬਣੀਆਂ ਹੋਈਆਂ ਨੇ ਸਾਡੇ ਮਾਨਸਾ ਸ਼ਹਿਰ ਦੀਆਂ ਗਲੀਆਂ ਨਾਲੀਆਂ ਦੇ ਵਿੱਚ। ਦੇਖ ਲਓ ਤੁਸੀਂ, ਇੱਥੇ ਜਾ ਕੇ ਦੇਖ ਲਓ। ਅੱਜ ਤੁਹਾਨੂੰ ਦਿਖਾ ਰਹੇ ਹਾਂ ਇਹ ਗਲੀ ਦੇ ਵਿੱਚ ਜਿਹੜਾ ਆਪਣਾ ਇੱਧਰ ਇੱਕ ਮੰਦਰ ਬਣਿਆ ਹੋਇਆ ਤੇ ਮੰਦਰ ਵਾਲੀ ਗਲੀ ਹੈ ਜਿਹੜੀ, ਉਹ ਵੀ ਸਾਹਮਣੇ ਦਿਖਾ ਦਿੰਦੇ ਹਾਂ। ਕੋਈ ਵੀ ਰਸਤਾ ਨਹੀਂ, ਘਰਾਂ ਦਾ ਬੁਰਾ ਹਾਲ ਹੋ ਰਿਹਾ। ਉਹ ਦੇਖੋ ਤੁਹਾਡੇ ਸਾਹਮਣੇ ਆ ਤੇ ਉਹ ਦੇਖ ਸਕਦੇ ਹੋ ਤੁਸੀਂ ਗੇਟ ਜਿਹੜਾ, ਉਹਨਾਂ ਨੂੰ ਕਿੱਡਾ ਮੁਸ਼ਕਲ ਹੋਊਗਾ ਇਹ ਲੋਕਾਂ ਨੂੰ ਲੰਘਣਾ ਕਰਨਾ। ਹਰ ਰੋਜ਼ ਜਿਹੜਾ ਹਰ ਵਕਤ ਇੱਥੇ ਪਾਣੀ ਖੜ੍ਹਿਆ ਰਹਿੰਦਾ, ਜਵਾਕਾਂ ਨੇ ਸਕੂਲ ਜਾਣਾ ਹੁੰਦਾ ਜਾਂ ਕਿਸੇ ਤਰ੍ਹਾਂ ਦੀਆਂ ਹੋਰ ਪ੍ਰੋਬਲਮਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ ਘਿਰੇ ਹੋਏ ਨੇ। ਤੇ ਇਹ ਆ ਸਾਡੇ ਮਾਨਸਾ ਦਾ ਹਾਲ। ਜੇਕਰ ਤੁਸੀਂ ਚੁੰਗੀ ਦੇ ਕੋਲੇ ਜਾ ਕੇ ਦੇਖ ਲਓ, ਆਪਣਾ ਤਿੰਨ ਕੋਨੀ ਦੇ ਕੋਲੇ ਜਾ ਕੇ ਦੇਖ ਲਓ, ਉੱਥੇ ਵੀ ਇੱਦਾਂ ਦਾ ਤੁਹਾਨੂੰ ਬੁਰਾ ਹਾਲ ਮਿਲੂਗਾ। ਤੇ ਇੱਧਰੋਂ ਤੁਹਾਨੂੰ ਦਿਖਾਉਂਦੇ ਆਂਗੇ, ਆਹ ਦੇਖ ਲਓ ਹਾਲ। ਉਹ ਵਿਚਾਰਾ ਜੇਕਰ ਕੋਸ਼ਿਸ਼ ਕਰਦਾ ਸੀਗਾ ਸਾਈਡ 'ਤੇ ਕੱਢਣ ਦੀ, ਤਾਂ ਇੱਕ ਉਹ ਆਪਦੀ ਰੇਹੜੀ ਆ ਜਿਹੜੀ ਉਹ ਉਡਾ ਕੇ ਖੜ੍ਹ ਗਿਆ ਉਹਦੇ ਥੱਲੇ। ਤੇ ਆਹ ਦੇਖੋ ਤੁਹਾਡੇ ਸਾਹਮਣੇ ਆਏ ਜਿਹੜਾ ਆਪਣਾ ਜ਼ਿਲ੍ਹਾ ਮਾਨਸਾ ਦਾ ਹਾਲ ਆ ਜਿਹੜਾ, ਖੁਦ ਮਾਨਸਾ ਮੰਡੀ ਦੇ ਵਿੱਚ ਐਦਾਂ ਦਾ ਹਾਲ ਆ ਜਿਹੜਾ ਨਾਲੀਆਂ ਗਲੀਆਂ ਦਾ ਬਹੁਤ ਹੀ ਬੁਰਾ ਹਾਲ ਆ। ਤੇ ਇਹਨਾਂ ਬਾਰੇ ਤੁਸੀਂ ਕੀ ਕਹਿੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇੱਦਾਂ ਦੇ ਜਿਹੜਾ ਹਾਲਾਤ ਨੇ ਇਹ ਘਰਾਂ ਨੂੰ ਬਹੁਤ ਵੱਡੀ ਪ੍ਰੋਬਲਮ ਆ। ਬਾਕੀ ਕੋਈ ਵੀ ਕਿਸੇ ਤਰ੍ਹਾਂ ਦਾ ਇੱਥੋਂ ਦੀ ਲੰਘਦਾ ਗਾ, ਕੋਈ ਰਕਸ਼ੇ ਵਾਲਾ ਲੰਘਦਾ, ਕੋਈ ਮੋਟਰਸਾਈਕਲ ਵਾਲਾ ਲੰਘਦਾ, ਉਹਨਾਂ ਨੂੰ ਕਿਸੇ ਵੀ ਗਲੀ ਦੇ ਵਿੱਚ।